ਹਾਂਜੀ ਦੋਸਤੋ, ਭਾਨੇ ਸਿੱਧੂ ਬਾਰੇ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ bhanna sidhu ਜੋ ਕਿ ਹੈ ਏਜੰਟਾਂ ਦੇ ਕੋਲੋਂ ਜੋ ਕਿ ਲੋਕਾਂ ਦੇ ਪੈਸੇ ਕਢਵਾਉਣ ਵਿੱਚ ਲੋਕਾਂ ਦੀ ਕਾਫੀ ਜ਼ਿਆਦਾ ਮਦਦ ਕਰਦਾ ਹੈ। ਦੋਸਤੋ, diljit dosanjh ਦੀ ਨਵੀਂ ਫਿਲਮ ਸਰਦਾਰ ਜੀ ਥ੍ਰੀ ਵਿੱਚ ਦਿਲਜੀਤ ਵੱਲੋਂ ਜੋ ਕਿ bhanna sidhu ਦਾ ਨਾਮ ਲਿਆ ਗਿਆ ਸੀ, ਉਸ ਵਿੱਚ ਜੋ ਕਿ ਹੈ bhanna sidhu ਕਾਫੀ ਜ਼ਿਆਦਾ ਖੁਸ਼ ਹੋਇਆ ਕਿ ਏਡੇ ਵੱਡੇ ਆਰਟਿਸਟ ਨੇ ਜੋ ਕਿ ਮੇਰਾ ਨਾਮ ਇੱਕ ਫਿਲਮ ਦੇ ਵਿੱਚ ਲਿਆ ਹੈ। ਦੋਸਤੋ, ਇੱਕ ਮੁੰਡਾ ਜੋ ਕਿ ਭਾਨੇ ਸਿੱਧੂ ਕੋਲ ਆਉਂਦਾ ਹੈ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਸ ਮੁੰਡੇ ਦੇ ਜੋ ਕਿ ਅਠਾਰਾਂ ਲੱਖ ਰੁਪਏ ਕੋਈ ਏਜੰਟ ਨਹੀਂ ਸੀ ਦੇ ਰਿਹਾ, ਤਿੰਨ ਸਾਲ ਤੋਂ ਉਹਨੂੰ ਦਰ ਦਰ ਧੱਕੇ ਖਵਾ ਰਿਹਾ ਸੀ। ਜਦੋਂ ਉਹ bhanna sidhu ਉਸ ਏਜੰਟ ਨੂੰ ਫੋਨ ਲਾਉਂਦਾ ਹੈ ਕਿ ਮੈਂ bhanna sidhu ਗੱਲ ਕਰ ਰਿਹਾ ਹਾਂ, ਕਿਰਪਾ ਕਰਕੇ ਇਸ ਦੇ ਪੈਸੇ ਵਾਪਿਸ ਕਰ ਦਿਓ, ਔਰ ਉਹ ਏਜੰਟ ਦੋ ਤਿੰਨਾਂ ਦਿਨਾਂ ਬਾਅਦ ਹੀ ਉਸ ਮੁੰਡੇ ਦੇ ਅਠਾਰਾਂ ਲੱਖ ਰੁਪਏ ਵਾਪਿਸ ਕਰ ਦਿੰਦਾ ਹੈ। ਤੇ ਉਹ ਮੁੰਡਾ ਜਦੋਂ ਭਾਨੇ ਸਿੱਧੂ ਕੋਲੋਂ ਡੱਬਾ ਲੈ ਕੇ ਆਉਂਦਾ ਹੈ ਤੇ bhanna sidhu ਉਸ ਨੂੰ ਕਹਿੰਦਾ ਹੈ ਕਿ ਮੇਰਾ ਤਾਂ ਨਾਮ diljit dosanjh ਨੇ ਫਿਲਮਾਂ ਵਿੱਚ ਵੀ ਲੈ ਦਿੱਤਾ ਕਿ ਮੈਂ ਲੋਕਾਂ ਦੀ ਹੈਲਪ ਕਰਦਾ ਹਾਂ। ਕਿ ਦੋਸਤੋ, ਤੁਸੀਂ diljit dosanjh ਦੀ ਫਿਲਮ ਵਿੱਚ ਨਾਮ ਲਏ ਨੂੰ ਤੇ ਭਾਨੇ ਸਿੱਧੂ ਦੇ ਚੰਗੇ ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।